ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ ਇੱਕ ਵਾਰ ਫਿਰ ਤੋਂ। ਅੱਜ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਠੰਡੀ ਰਾਤ ਸੀ ਤੇ ਅੱਜ ਜੋ ਲੋਹੜੀ ਦਾ ਦਿਨ 13 ਤਰੀਕ ਤੇ ਪੂਰੀ ਤਰ੍ਹਾਂ ਨਾਲ ਠੰਡ ਦੇ ਵਿੱਚ ਘਿਰਿਆ ਹੋਇਆ ਪੰਜਾਬ, ਜਿਹਨੂੰ ਕੜਾਕੇ ਦੀ ਠੰਡ ਕਹਿੰਦੇ ਆ, ਕੋਈ ਵੀ ਰਾਹਤ ਜਿਹਦੇ ਵਿੱਚ ਨਹੀਂ ਹੈਗੀ। ਸੜਕਾਂ ਦੇ ਉੱਤੇ ਸੁੰਨ ਮਸਾਨ ਪਈ ਹੋਈ ਆ। ਇਹ ਆਪਾਂ ਤੁਹਾਨੂੰ ਦਿਖਾਲਣ ਵਾਸਤੇ ਪੂਰੀ ਤਰ੍ਹਾਂ ਨਾਲ ਸੁੰਨ ਮਸਾਨ ਸੜਕਾਂ ਤੇ, ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਘਰਾਂ ਦੇ ਅੰਦਰ ਹੀ ਕੈਦ ਹੋ ਕੇ ਰਹਿ ਗਏ ਆ, ਕਿਉਂਕਿ ਠੰਡ ਔਰ ਮੌਸਮ ਇਸ ਤਰ੍ਹਾਂ ਦਾ ਹੋ ਗਿਆ ਆ ਕਿ ਇੰਨਾ ਹੀ ਲੰਬਾ ਔਰ ਇੰਨੇ ਜ਼ਿਆਦਾ ਦਿਨ। ਵੈਸੇ ਤਾਂ ਹਰ ਸਾਲ ਇਸ ਤਰ੍ਹਾਂ ਦਾ ਮੌਸਮ ਥੋੜ੍ਹੇ ਜਿਹੇ ਦਿਨ ਰਹਿੰਦਾ ਆ, ਪਰ ਇਸ ਵਾਰ ਦਸੰਬਰ ਦੇ ਅਖੀਰ ਤੋਂ ਲੈ ਕੇ ਜਨਵਰੀ ਦੇ ਅਜੇ ਤੱਕ ਲਗਾਤਾਰ ਇਸੇ ਤਰ੍ਹਾਂ ਦੇ ਦਿਨ ਚੱਲ ਰਹੇ ਆ ਕਿ ਬਿਲਕੁਲ ਵੀ ਸੂਰਜ ਦੇ ਕੋਈ ਦਰਸ਼ਨ ਨਹੀਂ ਹੋ ਰਹੇ। ਜਦ ਕਿ ਅੱਜ ਤਾਂ ਠੰਡ ਨੇ ਬਿਲਕੁਲ ਰਿਕਾਰਡ ਤੋੜ ਦਿੱਤੇ ਆ। ਔਰ ਅੰਮ੍ਰਿਤਸਰ ਅੱਜ ਰਾਤੀਂ 1.4 ਤੇ ਸੀ, 1.4 ਡਿਗਰੀ, ਉਹ ਬਹੁਤ ਜਾਣੀ ਕਿ ਸ਼ਿਮਲਾ ਹੀ ਬਣਿਆ ਪਿਆ ਆ। ਇਹ ਕਹਿ ਲਓ ਕਿ ਪੰਜਾਬ ਇਸ ਵੇਲੇ ਸ਼ਿਮਲੇ ਵਿੱਚ ਤਬਦੀਲ ਹੋ ਚੁੱਕਾ ਆ ਪੂਰੀ ਤਰ੍ਹਾਂ ਨਾਲ। ਤੇ ਇੱਧਰ ਬਾਕੀ ਜ਼ਿਲ੍ਹਿਆਂ ਦਾ ਵੀ ਟੈਂਪਰੇਚਰ ਬਹੁਤ ਲੁੜਕ ਗਿਆ ਆ। ਇਹ ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹੁਣ ਫਿਰ ਸੜਕਾਂ ਪੂਰੀ ਤਰ੍ਹਾਂ ਔਰ ਸੜਕਾਂ ਔਰ ਖੇਤਾਂ ਦੇ ਵਿੱਚ ਕੋਈ ਵੀ ਨਜ਼ਰ ਨਹੀਂ ਆ ਰਿਹਾ। ਆਲੇ ਦੁਆਲੇ ਦੂਰ ਦੂਰ ਤੱਕ ਨਿਗਾਹ ਮਾਰਿਆ, ਕੋਈ ਬੰਦਾ ਨਜ਼ਰ ਨਹੀਂ ਆ ਰਿਹਾ। ਤੇ ਆਵਾਜਾਈ ਵੀ ਬਹੁਤ ਜ਼ਿਆਦਾ ਇਹਦੇ ਨਾਲ ਪ੍ਰਭਾਵਿਤ ਹੋ ਗਈ ਆ। ਬਹੁਤ ਜ਼ਰੂਰੀ ਵਾਲੇ ਸੜਕਾਂ ਤੇ ਨਿਕਲ ਰਹੇ ਆ ਔਰ ਉਹ ਵੀ ਬਹੁਤ ਜ਼ਿਆਦਾ ਹਾਦਸੇ ਵਾਪਰ ਰਹੇ ਆ। ਪੰਜਾਬ ਦੇ ਵਿੱਚ ਆਹ ਲੰਘਣ ਵਾਲੀ ਰਾਤ ਦੇ ਵਿੱਚ ਹੀ ਤਿੰਨ ਚਾਰ ਵੱਡੇ ਹਾਦਸੇ ਵਾਪਰੇ ਆ, ਜੋ ਕਿ ਰਾਤ ਨੂੰ, ਅਜੇ ਰਾਤ ਤੋਂ ਪਹਿਲਾਂ ਹੀ ਸ਼ਾਮ ਨੂੰ ਹੀ ਧੁੰਦ ਆਪਣਾ ਭਿਆਨਕ ਰੂਪ ਧਾਰਨ ਕਰ ਲੈਂਦੀ ਆ ਤੇ ਬਹੁਤ ਮੁਸ਼ਕਲ ਦੇ ਵਿੱਚ ਗੱਡੀਆਂ ਦਾ ਚੱਲਣਾ ਬਹੁਤ ਮੁਸ਼ਕਲ ਹਾਲਾਤ ਦੇ ਵਿੱਚ ਹੋ ਜਾਂਦਾ ਆ। ਔਰ ਇਹ ਦਿਨ ਦਾ ਟਾਈਮ ਆ 1 ਵਜੇ ਦਾ, ਔਰ ਤੁਸੀਂ ਦੇਖ ਰਹੇ ਆ 1 ਵਜੇ ਜਿਵੇਂ ਜਾਨਵਰ ਵੀ ਠੰਡ ਤੋਂ ਬਚਦੇ ਹੋਏ ਸੁਰੱਖਿਅਤ ਥਾਂ ਭਾਲ ਰਹੇ ਆ। ਇਸੇ ਤਰ੍ਹਾਂ ਬਨਸਪਤੀ ਦਾ ਵੀ ਬੁਰਾ ਹਾਲ ਹੋਇਆ ਪਿਆ। ਪਸ਼ੂਆਂ ਦਾ ਚਾਰਾ ਜੋ ਕਿ ਕੋਹਰੇ ਦੀ ਲਪੇਟ ਵਿੱਚ ਆ ਕੇ ਆਪਣਾ ਰੰਗ ਹੀ ਬਦਲ ਚੁੱਕਾ ਆ। ਯਾਨੀ ਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਹੀ ਭਿਆਨਕ ਸਰਦੀ ਪੈ ਰਹੀ ਆ, ਜਿਸ ਦਾ ਕਿ ਬਹੁਤ ਸਾਰੀਆਂ ਜਾਨਾਂ ਵੀ ਚਲੇ ਗਈਆਂ। ਔਰ ਬਿਲਕੁਲ ਠੰਡ ਤੋਂ ਬਚਾਅ ਵਾਲੀ ਗੱਲ ਇਹੀ ਆ ਕਿ ਅਸੀਂ ਆਪਣੇ ਅੰਦਰਾਂ 'ਚ ਹੀ ਰਹੀਏ, ਬਿਲਕੁਲ ਜ਼ਰੂਰੀ ਹੋਣ ਤੇ ਹੀ ਬਾਹਰ ਨਿਕਲੀਏ।
ਔਰ ਇੰਨਾ ਜ਼ਿਆਦਾ ਟੈਂਪਰੇਚਰ ਲੁੜਕ ਗਿਆ ਹੈ। ਹਜੇ ਆਉਣ ਵਾਲੇ ਦਿਨ ਵੀ ਮੌਸਮ ਵਿਭਾਗ ਵੱਲੋਂ ਇਹੀ ਜਾਣਕਾਰੀ ਮਿਲ ਰਹੀ ਆ ਕਿ ਅੱਜ ਵੀ ਧੁੰਦ ਦਾ, ਤੇਜ਼ ਹਵਾਵਾਂ ਦਾ ਅਤੇ ਠੰਡ ਦਾ ਪ੍ਰਕੋਪ ਜਾਰੀ ਰਹਿਣ ਦਾ ਤੇ ਠੰਡ ਇਸ ਤੋਂ ਵੀ ਹੋਰ ਜ਼ਿਆਦਾ ਵੱਧ ਸਕਦੀ ਹੈ, ਜੋ ਹਾਲਾਤ ਪੰਜਾਬ ਦੇ ਇਸ ਵੇਲੇ ਬਣੇ ਹੋਏ ਆ। ਹੋਰ ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਤੱਕ ਸੜਕ ਤੇ ਕੋਈ ਵੀ ਬਿਲਕੁਲ ਸੁੰਨਮਸਾਨ ਨਜ਼ਰ ਆ ਰਹੀ ਆ ਤੇ ਸਾਰਾ ਦਿਨ ਜਿਵੇਂ ਆਪਾਂ ਕਹਿ ਲਈਏ ਸੂਰਜ ਦਾ ਤਾਂ ਕੋਈ ਨਾਂ ਨਿਸ਼ਾਨ ਹੈ ਹੀ ਨਹੀਂ। ਕੰਮਕਾਰ ਵਾਲੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ, ਕਿਉਂਕਿ ਕੰਮਕਾਰ ਵਾਲਿਆਂ ਨੇ ਤਾਂ ਨਿਕਲਣਾ ਹੀ ਨਿਕਲਣਾ ਹੁੰਦਾ ਹੈ। ਆਪਣੇ ਕਿਸਾਨ ਭਾਈਆਂ ਨੂੰ ਵੀ ਇਨ੍ਹੀਂ ਦਿਨੀਂ ਬਹੁਤ ਮੁਸ਼ਕਲ ਦਾ ਕੰਮ ਆ, ਜਿਨ੍ਹਾਂ ਦੇ ਕੋਲ ਪਸ਼ੂ ਪਾ ਵਗੈਰਾ ਆ, ਕਿਉਂਕਿ ਉਹਨਾਂ ਦੀ ਵੀ ਸੰਭਾਲ ਕਰਨੀ ਬਹੁਤ ਔਖੀ ਆ ਇੱਦਾਂ ਦੇ ਮੌਸਮ ਦੇ ਵਿੱਚ। ਇਹ ਆਪਾਂ ਵੱਡੀ ਸੜਕ ਦੇ ਉੱਤੇ, ਮੇਨ ਸੜਕ ਦੇ ਉੱਤੇ ਚੜ੍ਹ ਗਏ ਹਾਂ। ਇਹ ਦੇਖੋ, ਅੱਗੇ ਮੂਹਰੇ ਸੜਕ ਆ ਰਹੀ ਆ। ਇਹ ਦੇਖੋ, ਦਿਨ ਤਿਉਹਾਰ ਦਾ ਦਿਨ ਹੋਣ ਦੇ ਬਾਵਜੂਦ ਵੀ, ਅੱਜ ਲੋਹੜੀ ਦਾ ਦਿਨ ਹੋਣ ਦੇ ਬਾਵਜੂਦ ਵੀ ਸੜਕਾਂ ਤੇ ਦੇਖੋ ਕੀ ਸਨਾਟਾ ਛਾਇਆ ਪਿਆ ਪੂਰੀ ਤਰ੍ਹਾਂ, ਜਦ ਕਿ ਇਸ ਸੜਕ ਉੱਤੇ ਪੈਰ ਪੈਰ ਤੇ ਗੱਡੀ ਟੱਕਰਦੀ ਆ ਨਹੀਂ ਤਾਂ। ਇਹ ਮਾਲਪੁਰ ਤੋਂ ਫਗਵਾੜੇ ਵਾਲਾ ਰੋਡ ਆ, ਜੋ ਪੂਰੀ ਤਰ੍ਹਾਂ ਠੰਡ ਦੇ ਅਸਰ ਹੇਠ ਆ ਕੇ ਰਹਿ ਗਿਆ। ਤੇ ਕੋਈ ਬਹੁਤ ਜ਼ਰੂਰੀ ਵਾਲੇ ਆਪਣੀ ਮੰਜ਼ਿਲ ਵੱਲ ਵਧ ਰਹੇ ਆ, ਉਹ ਵੀ ਬਿਲਕੁਲ ਠੰਡ ਦੇ ਮਾਰੇ ਹੋਏ। ਹਰੇਕ ਦੇ ਚਿਹਰੇ ਤੇ ਠੰਡ ਦਾ ਅਸਰ ਨਜ਼ਰ ਆ ਰਿਹਾ। ਅਜੇ ਤੱਕ ਮੌਸਮ ਵਿਭਾਗ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਪੰਜਾਬ ਨੂੰ ਠੰਡ ਤੋਂ ਰਾਹਤ ਦੇ ਕੋਈ ਰਾਹਤ ਦੀ ਉਮੀਦ ਨਹੀਂ ਹਾਲੇ ਤੱਕ ਹੈਗੀ ਕਿ ਆਉਣ ਵਾਲੇ ਦਿਨਾਂ 'ਚ ਜਲਦੀ ਮੌਸਮ ਪੱਧਰਾ ਹੋ ਜਾਵੇ। ਇਸੇ ਤਰ੍ਹਾਂ ਦਾ ਰਹਿਣ ਦੀ ਉਮੀਦ ਆ। ਅੱਜ ਰਾਤ ਇਸ ਤੋਂ ਵੀ ਵੱਧ ਧੁੰਦ ਪੈਣ ਦੀ ਸੰਭਾਵਨਾ ਆ ਅਤੇ ਨਾਲ ਹਵਾਵਾਂ ਚੱਲਣ ਦੇ ਅਸਾਰ ਆ। ਜਦੋਂ ਤੱਕ ਇਹ ਵੀਡੀਓ ਤੁਹਾਡੇ ਤੱਕ ਪਹੁੰਚਣੀ ਆ, ਸ਼ਾਇਦ ਪੰਜਾਬ ਨੂੰ ਧੁੰਦ ਨੇ ਆਪਣੀ ਲਪੇਟ ਵਿੱਚ ਲੈ ਲਿਆ ਹੋਣਾ ਪੂਰੀ ਤਰ੍ਹਾਂ। ਪੈਟਰੋਲ ਪੰਪ ਔਰ ਕੰਮਕਾਰ ਵਾਲੇ ਸਾਰੇ ਵਿਹਲੇ ਬੈਠੇ ਆ, ਕਿਉਂਕਿ ਸੜਕਾਂ ਤੇ ਸਨਾਟਾ ਛਾਇਆ ਹੋਇਆ ਆ। ਇਹ ਖੇਤਾਂ ਵਿੱਚ ਕੰਮ ਕਰਨ ਵੇਲੇ ਦੇਖ ਲਓ, ਇਹ 2:30-3 ਵਜੇ ਦਾ ਟਾਈਮ ਆ ਔਰ 2:30-3 ਵਜੇ ਤੱਕ ਵੀ ਇਹ ਜਿਵੇਂ ਤੁਹਾਨੂੰ ਦਿਖਾ ਰਹੇ ਆ, ਪੂਰੀ ਤਰ੍ਹਾਂ ਭਿੱਜੇ ਹੋਏ ਇਹ ਪਸ਼ੂਆਂ ਦਾ ਚਾਰਾ ਆ, ਪੂਰੀ ਤਰ੍ਹਾਂ ਨਾਲ ਭਿੱਜਿਆ ਹੋਇਆ ਪਾਣੀ ਵਿੱਚ, ਜਿਸ ਨੂੰ ਕਿ ਹੱਥ ਲਾਉਣ ਲਈ ਵੀ ਇਹ ਦੇਖੋ ਤੇ ਦੂਰ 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 ਤੱਕ ਨਿਗਾਹ ਮਾਰਿਓ, ਕੁਝ ਵੀ ਨਜ਼ਰ ਨਹੀਂ ਆਉਂਦਾ। ਅਸਮਾਨ ਤੇ ਧੁੰਦ ਛਾਈ ਹੋਈ ਆ ਪੂਰੀ ਤਰ੍ਹਾਂ ਨਾਲ ਤੇ ਕਈ ਵਾਰ ਧੁੰਦ ਦੇ ਬੱਦਲ ਬਣ ਜਾਂਦੇ ਆ ਤੇ ਉੱਪਰੋਂ ਪਾਣੀ ਟਪਕਦਾ ਆ। ਇਹ ਬਿਲਕੁਲ ਸਿਖਰ ਦੁਪਹਿਰ ਦਾ ਟਾਈਮ, ਜਦੋਂ ਕਹੀਏ ਕਿ ਥੋੜ੍ਹਾ ਬਹੁਤ ਰਾਹਤ ਮਹਿਸੂਸ ਹੋਵੇਗੀ, ਪਰ ਨਹੀਂ। ਇਹ ਪਸ਼ੂਆਂ ਦੇ ਚਾਰਾ ਵਗੈਰਾ ਨੂੰ ਵੀ ਹੱਥ ਜਦੋਂ ਆਪਾਂ ਲਗਾਉਂਦੇ ਹਾਂ, ਕਿਉਂਕਿ ਉਹ ਕੋਰੇ ਦਾ ਭੰਨਿਆ ਹੋਇਆ ਆ ਪੂਰੀ ਤਰ੍ਹਾਂ ਨਾਲ। ਔਰ ਹਰ ਇੱਕ ਚੀਜ਼ ਦੇ ਉੱਤੇ ਠੰਡ ਦਾ ਪ੍ਰਕੋਪ ਨਜ਼ਰ ਆ ਰਿਹਾ। ਦੋ ਚਾਰ ਮੁੱਠਾਂ ਵੱਢਣ ਤੋਂ ਬਾਅਦ ਹੱਥ ਸੁੰਨ ਹੋ ਜਾਂਦੇ ਆ। ਢੇਰੀ ਢੇਰੀ ਕਰਕੇ ਇਸੇ ਤਰ੍ਹਾਂ ਪੱਠੇ ਇਕੱਠੇ ਹੁੰਦੇ ਆ ਪਸ਼ੂਆਂ ਵਾਸਤੇ ਤੇ ਪਸ਼ੂਆਂ ਦਾ ਵੀ ਅੰਦਰ ਹੀ ਹਰ ਸਮੇਂ ਅੰਦਰ ਹੀ ਰਹਿਣ ਕਰਕੇ ਬੁਰਾ ਹਾਲ ਆ। ਧੁੱਪ ਲਈ ਤਰਸ ਗਏ ਆ, ਕਿਉਂਕਿ ਠੰਡ ਬਿਲਕੁਲ ਹੀ ਨਹੀਂ ਹਟਣ ਦਾ ਨਾਂ ਲੈ ਰਹੀ। ਜੇ ਦਿਨ ਨੂੰ 2-3 ਘੰਟੇ ਵੀ ਸੂਰਜ ਚੜ੍ਹ ਜਾਵੇ ਤਾਂ ਪਸ਼ੂ ਆਰਾਮ ਨਾਲ ਬੈਠ ਲੈਂਦਾ ਆ। ਰਾਤਾਂ ਬਹੁਤ ਲੰਬੀਆਂ ਆ ਔਰ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਆ। ਇਹ ਪੱਠੇ ਵੱਢ ਕੇ ਹੌਲੀ ਹੌਲੀ ਕਰਕੇ ਪੱਠੇ ਲਿਆਂਦੇ ਆ। ਚਾਰਾ ਪਸ਼ੂਆਂ ਦਾ ਮਸ਼ੀਨ ਦੇ ਅੱਗੇ ਪਿਆ ਆ। ਲੋਹੜੀ ਦਾ ਦਿਨ ਹੋਣ ਕਰਕੇ ਅੱਜ, ਇਹ ਲੋਹੜੀ ਦਾ ਦਿਨ ਹੋਣ ਕਰਕੇ ਜਿਵੇਂ ਕਿ ਪੰਜਾਬ ਵਿੱਚ ਅਕਸਰ ਹੀ ਸਾਗ ਬਣਾਉਂਦੇ ਆ, ਇਹ ਸਾਗ ਬਣਾਇਆ ਗਿਆ ਅਸੀਂ ਵੀ। ਕਿਉਂਕਿ ਇੰਨੀ ਠੰਡ ਦੇ ਵਿੱਚ ਕਿਸ ਤਰ੍ਹਾਂ ਸਾਗ ਤੋੜਿਆ ਹੋਵੇਗਾ ਅਤੇ ਫਿਰ ਉਸ ਨੂੰ ਕੱਟਿਆ ਹੋਵੇਗਾ, ਹੱਥਾਂ ਤੋਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ। ਉਹ ਵੀ ਇਹ ਹੈ ਕਿ ਅੱਜ ਦੇ ਦਿਨ ਇੱਕ ਸ਼ਗਨ ਹੁੰਦਾ ਆ, ਲੋਹੜੀ ਨੂੰ ਜ਼ਰੂਰ ਬਣਾਉਂਦੇ ਆ ਪੰਜਾਬ ਵਿੱਚ, ਸਾਡੀ ਪੰਜਾਬੀ ਵਿਰਾਸਤ ਵਿੱਚ। ਇਹ ਤੌੜੀ ਤੇ ਸਾਗ ਰਿੱਝ ਰਿਹਾ। ਇਹ ਕੋਈ 4, 4:30, 4 ਵਜੇ ਦਾ ਟਾਈਮ ਆ।
ਹੁਣ ਇਹ ਫਿਰ ਤੌੜੀ 'ਤੇ ਜਦੋਂ ਰਿੰਨ੍ਹਦੇ ਆ ਤੇ ਇਹਨੂੰ 2 ਘੰਟੇ ਲੱਗਦੇ ਆ। ਤੇ ਅੱਗ ਦੇ ਆਸਰੇ ਥੋੜ੍ਹਾ ਜਿਹਾ ਬੈਠਣਾ ਆਸਾਨ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਨਾਲ ਮੱਕੀ ਦੀਆਂ ਰੋਟੀਆਂ ਪਕਾਈਆਂ ਜਾ ਰਹੀਆਂ। ਰਾਤ ਦਾ ਇਸ ਤਰ੍ਹਾਂ ਲੱਗਦਾ ਕਿ ਰਾਤ ਦਿਨ 'ਚ ਕੋਈ ਫਰਕ ਨਹੀਂ। ਤੇ ਇਹ ਸ਼ਾਮ ਨੂੰ ਹੀ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਆ। ਇਹ ਦੇਖੋ, ਜਦੋਂ ਕਿ ਮੈਂ ਇਹ ਅਪਲੋਡ ਕਰਨ ਲੱਗਾ। ਤੁਸੀਂ ਵੀ ਅੰਦਰ ਰਹੋ, ਆਪਣਾ ਧਿਆਨ ਰੱਖੋ, ਠੰਡ ਤੋਂ ਬਚਣ ਦੀ ਕੋਸ਼ਿਸ਼ ਕਰੋ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਹੋਰ ਕੋਈ ਰੋਚਕ ਜਾਣਕਾਰੀ।